ਸੂਬੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਜੀ ਹਾਂ, ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਇਹਨਾਂ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਬਿਲਕੁਲ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦੇ ਵੱਲੋਂ ਰੈਸਟੋਰੈਂਟ ਦੇ ਵਿੱਚ ਖਾਣਾ ਖਾ ਰਹੀਆਂ ਔਰਤਾਂ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਹੈ। ਤਾਂ ਬਿਲਕੁਲ ਸਕਰੀਨ ਤੇ ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਾ ਜਿਹੜਾ ਹੈਲਮਟ ਪਾ ਕੇ ਸਾਈਡ ਤੇ ਖੜਾ ਹੁੰਦਾ ਹੈ ਤੇ ਅਬਜ਼ਰਵ ਕਰ ਰਿਹਾ ਹੁੰਦਾ ਹੈ, ਜੀ ਹਾਂ, ਦੇਖ ਰਿਹਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਮਹਿਲਾ ਦਾ ਧਿਆਨ ਇੱਧਰ ਉੱਧਰ ਹੋਵੇ ਤੇ ਉਹ ਸੋਨੇ ਦੀ ਚੇਨ ਹੈ ਜਿਹੜੀ ਝਪਟ ਮਾਰ ਕੇ ਖੋ ਕੇ ਫਰਾਰ ਹੋ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਸ਼ਰੇਆਮ ਦੇਖੋ ਕਿ ਮਹਿਲਾਵਾਂ ਆਪਣਾ ਖਾਣਾ ਖਾ ਰਹੀਆਂ ਹੁੰਦੀਆਂ ਨੇ ਰੈਸਟੋਰੈਂਟ ਦੇ ਵਿੱਚ ਬੈਠ ਕੇ, ਜਿੱਥੇ ਸੀਸੀਟੀਵੀ ਵੀ ਲੱਗੇ ਹੁੰਦੇ ਨੇ। ਤਾਂ ਸਾਰੀ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਔਰਤਾਂ ਨੇ ਖਾਣਾ ਖਾ ਰਹੀਆਂ ਹੁੰਦੀਆਂ ਨੇ, ਪਰ ਲੁਟੇਰਾ ਜਿਹੜਾ ਇੱਕ ਪਾਸੇ ਖੜਾ ਔਰਤਾਂ ਨੂੰ ਦੇਖ ਰਿਹਾ ਹੁੰਦਾ ਹੈ ਕਿ ਕਦੋਂ ਇਹਨਾਂ ਦੀ ਜਿਹੜੀ ਅੱਖ ਝਪਕੇ ਤੇ ਆਪਣੀ ਵਾਰਦਾਤ ਨੂੰ ਅੰਜਾਮ ਦੇਵੇ। ਤਾਂ ਬਿਲਕੁਲ ਜਦੋਂ ਹੀ ਔਰਤ ਦੀ ਜਿਹੜੀ ਨਿਗਾਹ ਹੇਠਾਂ ਟੇਬਲ ਤੇ ਪੈਂਦੀ ਹੈ ਤਾਂ ਜਿਹੜਾ ਲੁਟੇਰਾ ਹੈ ਉਹ ਅੱਖ ਬਚਾਉਂਦਾ ਹੋਇਆ, ਜੀ ਹਾਂ, ਅੱਖ ਬਚਾਉਂਦਾ ਹੋਇਆ ਝਪਟ ਮਾਰ ਕੇ ਔਰਤ ਦੇ ਗਲ ਵਿਚਲੀ ਸੋਨੇ ਦੀ ਚੇਨ ਖੋ ਕੇ ਫਰਾਰ ਹੋ ਜਾਂਦਾ। ਤਾਂ ਸਾਰੀ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੁਟੇਰੇ ਨੇ ਜਿਹੜੇ ਬੇਖੌਫ ਘੁੰਮ ਰਹੇ ਨੇ। ਜੀ ਹਾਂ, ਹੁਣ ਅਸੀਂ ਰੈਸਟੋਰੈਂਟ ਦੇ ਵਿੱਚ ਖਾਣ ਪੀਣ ਵੀ ਜਾਂਦੇ ਹਾਂ ਤਾਂ ਸਾਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੇ ਆਸ-ਪਾਸ ਕੋਈ ਇਸ ਤਰੀਕੇ ਦੇ ਨਾਲ ਨਾ ਖੜਾ ਹੋਵੇ ਜੋ ਸਾਨੂੰ ਇੰਨੀ ਦੇਰ ਤੱਕ ਦੇਖ ਰਿਹਾ ਹੋਵੇ। ਜੀ ਹਾਂ, ਆਖਿਰਕਾਰ ਲੁਟੇਰੇ ਅੱਜ-ਕੱਲ੍ਹ ਇਹੀ ਤਰੀਕਾ ਅਪਣਾਉਂਦੇ ਨੇ, ਪਹਿਲਾਂ ਤਾਂ ਉਹ ਸਾਨੂੰ ਦੇਖਦੇ ਨੇ ਤੇ ਉਸ ਤੋਂ ਬਾਅਦ ਜਦੋਂ ਹੀ ਸਾਡੀ ਨਿਗਾਹ ਇੱਧਰ-ਉੱਧਰ ਹੁੰਦੀ ਹੈ ਤਾਂ ਉਹ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਤਾਂ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਤੁਸੀਂ ਆਪਣੇ ਸਾਥੀਆਂ ਨੂੰ, ਜੀ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਇਸ ਗੱਲ ਤੋਂ ਸੁਚੇਤ ਕਰ ਦਿਓ ਕਿ ਅਗਰ ਤੁਸੀਂ ਵੀ ਕਿਤੇ ਰੈਸਟੋਰੈਂਟ ਤੇ ਬਾਹਰ ਖਾਣ ਜਾਂਦੇ ਹੋ, ਕਿਤੇ ਘੁੰਮਣ ਜਾਂਦੇ ਹੋ, ਤਾਂ ਇਸ ਗੱਲ ਦਾ ਧਿਆਨ ਜਿਹੜਾ ਜ਼ਰੂਰ ਰੱਖੋ ਕਿ ਤੁਹਾਨੂੰ ਕੋਈ ਜ਼ਿਆਦਾ ਦੇਰ ਤੱਕ ਦੇਖਦਾ ਨਾ ਹੋਵੇ, ਤੁਹਾਡੇ ਤੇ ਕੋਈ ਧਿਆਨ ਨਾ ਰੱਖਦਾ ਹੋਵੇ, ਕੋਈ ਖਾਸ ਤਰੀਕੇ ਨਾਲ ਨਿਗਾਹ ਨਾ ਰੱਖਦਾ ਹੋਵੇ। ਜੀ ਹਾਂ, ਤਾਂ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਘਟ ਸਕਣ। ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਇਸ ਵਕਤ ਸਵਾਲਾਂ ਦੇ ਘੇਰੇ 'ਚ ਹੈ ਕਿ ਆਖਿਰਕਾਰ ਦਿਨ ਦਿਹਾੜੇ ਜਿਹੜਾ ਇਹਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਕਿਉਂ ਅੰਜਾਮ ਦਿੱਤਾ ਜਾ ਰਿਹਾ ਹੈ, ਕਿਉਂ ਇਹਨਾਂ ਨੂੰ ਨੱਥ ਨਹੀਂ ਹੈ ਜਿਹੜੀ ਉਹ ਪਾਈ ਜਾ ਰਹੀ। ਤਾਂ ਬਿਲਕੁਲ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਹਰਿਆਣਾ ਤੋਂ। ਜੀ ਹਾਂ, ਹਰਿਆਣਾ ਦੇ ਪਾਣੀਪਤ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਰੈਸਟੋਰੈਂਟ ਦੇ ਵਿੱਚ ਮਹਿਲਾਵਾਂ ਖਾਣਾ ਖਾ ਰਹੀਆਂ ਸਨ, ਪਰ ਅਚਾਨਕ ਹੀ ਜਿਹੜਾ ਲੁਟੇਰਾ ਹੈ ਔਰਤ ਦੇ ਗਲ ਵਿਚਲੀ ਸੋਨੇ ਦੀ ਚੇਨ ਖੋ ਕੇ ਫਰਾਰ ਹੋ ਜਾਂਦਾ ਤੇ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ।